ਪੰਜਾਬ ਸਰਕਾਰ ਦੇ ਵੱਲੋਂ ਸੂਬੇ ਦੇ ਹੈੱਡਮਾਸਟਰਾਂ ਅਤੇ ਅਧਿਆਪਕਾਂ ਨੂੰ ਮੌਜੂਦਾ ਸਮਿਆਂ ਦੀਆਂ ਉੱਤਮ ਤਕਨੀਕਾਂ ਤੋਂ ਜਾਣੂ ਕਰਵਾਉਣ ਦੇ ਲਈ ਦੇਸ਼ ਅਤੇ ਵਿਦੇਸ਼ਾਂ 'ਚ ਸਿਖਲਾਈ ਦਵਾਈ ਜਾ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਹੁਣ ਤੱਕ ਦੋ ਸੌ ਚੌਂਤੀ ਪ੍ਰਿੰਸੀਪਲਾਂ ਦੇ ਸੱਤ ਬੈਚ ਸਿੰਗਾਪੁਰ, ਇੱਕ ਸੌ ਬਵੰਜਾ ਹੈੱਡਮਾਸਟਰਾਂ ਦੇ ਤਿੰਨ ਬੈਚ ਆਈ I am Ahmedabad ਅਤੇ ਇੱਕ ਸੌ ਚੁਤਾਲੀ ਪ੍ਰਾਇਮਰੀ ਕੇਡਰ ਅਧਿਆਪਕਾਂ ਦੇ ਦੋ ਬੈਚ ਫਿਨਲੈਂਡ ਭੇਜੇ ਗਏ ਹਨ। ਇਸ ਸਿਖਲਾਈ ਦਾ ਉਦੇਸ਼ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਦੇ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ।
ਇਹ ਤੋਂ ਪਹਿਲਾਂ ਢਾਈ ਸੌ ਤੋਂ ਉੱਪਰ ਸਾਡੇ ਪ੍ਰਿੰਸੀਪਲ ਤੇ ਹੈਡਮਾਸਟਰ ਜਾ ਚੁੱਕੇ ਨੇ। ਉਹਨਾਂ ਦਾ ਜਿਹੜਾ ਤਜਰਬਾ ਹੈ, ਐਕਸਪੀਰੀਅੰਸ, ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ।
ਮੇਰਾ ਨਾਮ Anmol Kaur. ਸਫ਼ਰ ਬਹੁਤ ਵਧੀਆ ਰਿਹਾ, ਖੁਦ ਨੂੰ ਬਹੁਤ ਬੜਾ ਮਾਣ ਹੋ ਰਿਹਾ ਵੀ ਇੰਡੀਆ ਦੇ ਲਈ ਅਸੀਂ ਮੈਡਲ ਲੈ ਕੇ ਆਏ ਹਾਂ। ਸਾਡੀ ਬਹੁਤ, ਅਸੀਂ ਦੋ ਸੌ ਪਚਾਸੀ ਜਾਣੇ ਗਏ ਸੀ, ਸਾਰਿਆਂ ਦੀ ਅਚੀਵਮੈਂਟ ਬਹੁਤ ਵਧੀਆ ਰਹੀ ਆ। ਆਪਣੇ ਪੰਜਾਬ ਤੋਂ ਟੋਟਲ ਤੇਰਾਂ ਜਾਣੇ ਗਏ ਸੀਗੇ, ਸਾਰਿਆਂ ਦੀ ਮੈਡਲ ਨੇ ਬਹੁਤ ਵਧੀਆ। ਯੂਥ ਨੂੰ ਬਸ ਇਹ ਆ ਵੀ ਖੇਡਾਂ ਸਾਨੂੰ ਬਹੁਤ ਕੁਝ ਦਿੰਦੀਆਂ ਨੇ, ਬਹੁਤ ਅਸੀਂ ਨੌਕਰੀ ਵੀ ਖੇਡਾਂ ਦੇ ਸਿਰ ਤੇ ਲਈ ਆ। ਜੇ ਆਪਾਂ ਖੇਡਾਂ 'ਚ ਅੱਗੇ ਜਾਂਦੇ ਆ ਤਾਂ ਪੰਜ ਪਰਸੈਂਟ ਕੋਟੇ ਦੇ ਹਿਸਾਬ ਨਾਲ ਸਾਨੂੰ ਹਰ ਇੱਕ ਉਹਦੇ ਵਿੱਚ ਸਾਨੂੰ ਕੋਟਾ ਦਿੱਤਾ ਜਾਂਦਾ ਆ ਤੇ ਆਪਾਂ ਮੈਡਲ ਦੇ ਸਿਰ ਤੇ, ਨੈਸ਼ਨਲ ਮੈਡਲ ਦੇ ਸਿਰ ਤੇ ਜੌਬ ਪ੍ਰਾਪਤ ਕਰ ਸਕਦੇ ਹਾਂ। ਵਰਲਡ ਪੁਲਿਸ ਦੇ ਵਿੱਚ ਏਜ ਕੈਟਾਗਰੀ ਅਕੋਰਡਿੰਗ ਮੈਂ ਲਿਆ, ਮੈਂ ਤੀਹ ਤੋਂ ਚੌਂਤੀ ਕੈਟਾਗਰੀ ਦੇ ਵਿੱਚ ਖੇਡੀ ਸੀ। ਮੈਂ ਡਿਸਕਸ, ਸ਼ਾਟਪੁੱਟ, ਹੈਮਰ ਤੇ ਜੈਵਲਿਨ ਦੇ ਵਿੱਚ ਮੈਡਲ ਪ੍ਰਾਪਤ ਕੀਤਾ। ਬਹੁਤ ਵਧੀਆ ਹੈ, ਮਾਣ ਮਹਿਸੂਸ ਹੁੰਦਾ ਵੀ ਆਪਣੇ ਮਾਂ ਪਿਓ ਦਾ ਵੀ ਮਾਣ, ਮੇਰੇ ਡੈਡੀ ਨੂੰ ਮੇਰੇ ਤੇ ਬਹੁਤ ਖੁਸ਼ੀ ਆ। ਔਰ ਮੇਰੇ ਹਸਬੰਡ, ਮੈਂ ਉੱਦਾਂ ਗੁਰਦਾਸਪੁਰ ਵੀ ਆਈ ਆ ਬੱਬੇ ਵਾਲੀ, ਤੇ ਮੇਰੇ ਹਸਬੰਡ ਵੀ ਖੁਦ ਗੇਮ ਕਰਦੇ ਆ, ਹੈਮਰ ਥਰੋਅਰ ਨੇ, ਤੇ ਉਹਨਾਂ ਦਾ ਵੀ ਮੈਨੂੰ ਬਹੁਤ ਸਪੋਰਟ ਆ, ਉਹ ਮੈਨੂੰ ਬਹੁਤ ਸਪੋਰਟ ਕਰਦੇ ਆ। ਤੇ ਮੇਰੇ ਮਦਰ ਇਨ ਲੋ ਵੀ ਮੈਨੂੰ, ਕਿਉਂਕਿ ਮੇਰਾ ਚਾਰ ਸਾਲ ਦਾ ਬੇਟਾ ਵਾ ਤੇ ਉਹ ਮੇਰੇ ਮਦਰ ਇਨ ਲੋ ਸਾਂਭਦੇ ਆ, ਜਿਹਨਾਂ ਦੇ ਸਿਰ ਤੇ ਮੈਂ ਗੇਮ ਕਰਦੀ ਆ ਟੈਨਸ਼ਨ ਫ੍ਰੀ ਹੋ ਕੇ। ਹਾਂਜੀ, ਉਹ ਹਰ ਇੱਕ ਆਪਣੇ ਆਪ ਵੀ ਜੇ ਤੁਹਾਡੇ 'ਚ ਹਿੰਮਤ ਆ ਤੁਸੀਂ ਸਭ ਕੁਝ ਕਰ ਸਕਦੇ ਹੋ। ਸਰ ਸੌਰੀ, ਮੈਂ ਇਸ ਅਕੋਰਡਿੰਗ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੀ। ਤੁਸੀਂ ਸਾਰੇ ਪਹੁੰਚੇ, ਬਹੁਤ ਖੁਸ਼ੀ ਆ। ਉਹਨਾਂ ਨੇ ਮੇਰਾ ਇੱਥੇ ਸਵਾਗਤ ਕੀਤਾ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ। Thank you so much. ਇਦਾਂ ਦਾ ਹੋਣਾ ਚਾਹੀਦਾ ਵੀ ਅੱਗੇ ਤੋਂ ਹੋਰ ਉਤਸ਼ਾਹ ਮਿਲਦਾ ਆ।
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਕੀ ਮ- ਕੀ ਮਾਣ ਮਹਿਸੂਸ ਕਰਦੇ ਹੋ?
ਮੈਂ ਬਹੁਤ ਮਾਣ ਮਹਿਸੂਸ ਕਰਦਾ ਜੀ। ਸਭ ਨੂੰ ਬੱਚਿਆਂ ਨੂੰ ਉਤਸ਼ਾਹ ਦੇਣਾ ਚਾਹੀਦਾ ਹੈ ਆਪਣੇ ਬੱਚਿਆਂ ਨੂੰ ਅੱਗੇ ਲਿਜਾਣ ਵਾਸਤੇ। ਬਾਕੀ ਦੂਜਾ ਜੋ ਅੱਜ ਦੁਨੀਆ ਤੇ ਚੱਲ ਰਿਹਾ, ਵੀਹ ਵੀਹ ਸਾਲ, ਅਠਾਰਾਂ ਅਠਾਰਾਂ ਸਵਾਲ ਸਾਲ ਦੇ ਬੱਚੇ ਨਸ਼ਿਆਂ ਨਾਲ ਮਰ ਰਹੇ ਨੇ, ਇਹ ਬਿਲਕੁਲ ਗਲਤ ਗੱਲ ਆ। ਇਹ ਹੋਣਾ ਨਹੀਂ ਚਾਹੀਦਾ। ਸਾਰੇ ਮਿਲ ਕੇ ਹਮਲਾ ਮਾਰੀਏ, ਇਹ ਨਸ਼ਿਆਂ ਦਾ ਖਾਤਮਾ ਕਰੀਏ।
ਤੁਸੀਂ ਪਿਤਾ ਹੋਣ ਦੇ ਨਾਤੇ ਲੜਕੀ ਨੂੰ ਕਿਵੇਂ ਦੇਖਦੇ ਹੋ?
ਮੈਂ ਜੀ, ਮੇਰਾ ਇਹ ਬੇਟਾ ਹੀ ਆ।
ਇਹਨੂੰ ਮੈਂ ਇਹਦੀ ਉਹ ਮੈਨੂੰ ਇਹ ਜੋ ਖੁਰਾਕ ਵਗੈਰਾ ਸੀ ਨਾ, ਮੈਂ ਖੁਦ ਬਣਾ ਕੇ ਭੇਜਦਾ ਸੀਗਾ ਉਸ ਨੂੰ। ਕੋਈ ਕਮੀ ਨਹੀਂ ਰਹਿਣੀ ਚਾਹੀਦੀ ਜੋ ਵੀ ਹੈ। ਬਾਕੀ ਮੇਰਾ ਦਮਾਦ ਆ ਜਿਹੜਾ, ਉਹ ਬਹੁਤ ਖੁਦ ਸਪੋਰਟਸਮੈਨ ਆ, ਇਹੀ ਹਿੰਮਤ ਉਹ ਕਰਦਾ ਉਹ। ਉਹਨੂੰ ਬਹੁਤ ਜ਼ਿਆਦਾ ਲੋਕਾਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਜੀ, ਆਪਣੇ ਬੱਚਿਆਂ ਨੂੰ ਗੇਮ 'ਚ ਪਾ ਕੇ ਅੱਗੇ ਪਹੁੰਚਾਓ ਤੱਕ ਨੌਕਰੀ ਮਿਲ ਜਾਂਦੀ ਹੈ ਜੀ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਮਹਾਰਾਜ ਦਾ ਸ਼ੁਕਰਾਨਾ ਜਿਹਦੇ ਦੀ ਝੋਲੀ ਇਹ ਮੈਡਲ ਪਾਏ ਨੇ। ਬਹੁਤ ਸਾਲਾਂ ਤੋਂ ਇਹਨੇ ਮਿਹਨਤ ਕੀਤੀ ਤੇ ਫਸਟ ਟਾਈਮ ਇਹਦਾ ਇੰਟਰਨੈਸ਼ਨਲ ਮੈਡਲ ਆਏ ਨੇ। ਫਸਟ ਟਾਈਮ, ਪਹਿਲਾਂ ਇੰਡੀਆ ਲੈਵਲ ਦੇ ਕੰਪੀਟੀਸ਼ਨ ਕੰਪੀਟ ਕਰਦੀ ਰਹੀ ਹੈ ਤੇ ਇਸ ਵਾਰ ਇੰਟਰਨੈਸ਼ਨਲ ਮੈਡਲ ਮਹਾਰਾਜ ਨੇ ਇਹਦੀ ਝੋਲੀ ਪਾਏ ਨੇ। ਬਹੁਤ ਖੁਸ਼ੀ ਦੀ ਗੱਲ ਆ ਤੇ ਸਭ ਤੋਂ ਬੜੀ ਗੱਲ ਹੈ ਵੀ ਦੋਰਾਹੇ ਸ਼ਹਿਰ ਦੀ ਤੇ ਪਿੰਡ ਦੀ ਬੜੀ ਖੁਸ਼ੀ ਦੀ ਗੱਲ ਆ ਕਿ ਮੇਰੇ ਪਿੰਡ ਦੇ ਵਿੱਚ ਮੈਡਲ ਇੰਟਰਨੈਸ਼ਨਲ ਆਏ ਨੇ। ਮੈਸੇਜ ਤਾਂ ਇਹੀ ਆ ਜੀ, ਚਾਹੇ ਮੁੰਡਾ ਚਾਹੇ ਕੁੜੀ ਆ, ਹਰੇਕ ਲਈ ਇੱਕੇ ਨੇ ਜਮਾ ਵੀ ਹਮੇਸ਼ਾ ਹਮੇਸ਼ਾ ਆਪਣੇ ਮਾਂ ਦਾ ਕਹਿਣਾ ਮੰਨ ਕੇ ਜਿੱਥੇ ਮਾਵਾਂ ਤੁਹਾਨੂੰ ਕਹਿੰਦੇ ਆ ਆਪਣੀ ਰਜ਼ਾ 'ਚ ਰਹੋ ਤੇ ਗੇਮ ਵੱਲ ਲੱਗੋ। ਜਿੰਨਾ ਸਪੋਰਟਿਵ ਮਾਂ ਬਾਪ ਹੋ ਸਕਦੇ ਆ ਬੱਚਿਆਂ ਲਈ, ਜਿੰਨਾ ਹੋ ਸਕਦਾ ਓਨਾ ਕਰੋ। ਬੱਚਾ ਜੋ ਕਰਨਾ ਚਾਹੁੰਦਾ, ਪਹਿਲਾਂ ਉਹ ਕੈਰੀਅਰ ਚੂਜ਼ ਕਰਨ ਦਿਓ ਬੱਚੇ ਨੂੰ। ਜੋ ਬੱਚਾ ਕਰਨਾ ਚਾਹੁੰਦਾ, ਹਮੇਸ਼ਾ ਉਹਨੂੰ ਉਹ ਕਰਨ ਦਿਓ। ਬਾਕੀ ਮਹਾਰਾਜ ਦੀ ਮਿਹਰ ਹੁੰਦੀ ਆ ਤੇ ਕਾਫੀ ਸਾਲਾਂ ਲੱਗੇ, ਦੋ ਹਜ਼ਾਰ ਗਿਆਰਾਂ ਤੋਂ ਸਟਰਗਲ ਸ਼ੁਰੂ ਹੋਇਆ ਸੀ ਇਹਦਾ। ਸਾਡੇ ਪਿੰਡ ਦੇ ਕੋਚ ਸਾਹਿਬ ਨੇ ਹਰਿੰਦਰ ਸਰ ਚੀਮਾ, ਕਿਉਂਕਿ ਕਹਿੰਦੇ ਜਿਹਨੇ ਮੁੱਢ ਦਿੱਤਾ ਹੋਵੇ ਨਾ, ਉਹਦਾ ਨਾਂ ਲੈਣਾ ਚਾਹੀਦਾ ਹਮੇਸ਼ਾ। ਉਹਨਾਂ ਨੇ ਸ਼ੁਰੂਆਤ ਦੇ ਵਿੱਚ ਹੈਮਰ ਥਰੋ ਇਹਨਾਂ ਨੂੰ ਸਟਾਰਟ ਕਰਾਇਆ ਸੀਗਾ ਤੇ ਹੌਲੀ ਹੌਲੀ ਪ੍ਰਮੋਟ ਹੁੰਦੇ ਹੁੰਦੇ ਜਿਵੇਂ ਇੰਟਰਨੈਸ਼ਨਲ ਆਪਣੇ ਕੋਚਸ ਦੇ ਅੰਡਰ ਟ੍ਰੇਨਿੰਗ ਕਰਦੇ ਕਰਦੇ ਤੇ ਅੱਜ ਮਹਾਰਾਜ ਨੇ ਤੁਹਾਡੇ ਸਾਹਮਣੇ ਮੁਕਾਮ ਹਾਸਿਲ ਕਰਾਤਾ ਇਹਨਾਂ ਨੂੰ ਤੇ ਸਭ ਤੋਂ ਬੜੀ ਗੱਲ ਤਾਂ ਇਹੀ ਹੈ ਜੀ।